ਉਸ ਭਗਵਾਨ ਦੀ ਜੈ ਹੋਵੇ ਜੋ ਨਾ ਕਦੀ ਜੰਮਦਾ ਤੇ ਨਾ ਕਦੀ ਮਰਦਾ। ਨੇਹਕਲੰਕ ਦਾ ਪਰਮੇਸ਼ਰ ਨੇ ਵੇਰਵਾ ਦਿੱਤਾ ਕਿ ਨੇਹਕਲੰਕ ਕਿਸੇ ਵਿਅਕਤੀ ਨੂੰ ਜਾਂ ਪੰਜ ਤੱਤ ਇਨਸਾਨ ਜਾਂ ਸਰੀਰ ਨੂੰ ਨਹੀਂ ਕਿਹਾ ਗਿਆ। ਨੇਹਕਲੰਕ ਅਕਾਲ ਪੁਰਖ ਦੀ ਅਗੰਮੀ ਸ਼ਕਤੀ ਆ। ਨੇਹਕਲੰਕ ਕੀ ਆ? ਅਕਾਲ ਪੁਰਖ ਦੀ ਅਗੰਮੀ ਸ਼ਕਤੀ ਆ। ਔਰ ਜਿੰਨਾ ਪਿਛਲਾ ਥੋੜਾ ਵਕਤ ਬੀਤਿਆ, ਮਹਾਰਾਜ ਨੇ ਦੱਸਿਆ ਕੁਝ ਹੋਰ, ਤੇ ਜਿਹੜੇ ਆਪਾਂ ਇਨਸਾਨ ਆ ਜਾਂ ਗੁਰਸਿੱਖ ਆ, ਇਹ ਆਪਣੀ ਅਕਲ ਦੇ ਨਾਲ ਆਪੇ ਅਰਥ ਕੱਢ ਕੇ ਅਸੀਂ ਮੰਨਦੇ ਕੁਛ ਹੋਰ। ਪਰਮੇਸ਼ਰ ਨੇ ਜਿਹਨੇ ਸਾਰਾ ਕੁਝ ਲਿਖਾਇਆ, ਉਹਨੇ ਇਹਦਾ ਅਰਥ ਕੁਝ ਹੋਰ ਦੱਸਿਆ, ਤੇ ਜਿਹੜੇ ਜ਼ਿਆਦਾ ਆਪਾਂ ਚਾਤਰ ਬਣਦੇ ਆ, ਅਸੀਂ ਸਰੀਰਾਂ ਨੂੰ ਲੈ ਕੇ ਨੇਹਕਲੰਕ ਤੇ ਸਾਰਾ ਕੁਝ ਬਣਾਈ ਫਿਰਦੇ ਹਾਂ, ਲੇਕਿਨ ਇਹ ਵਿਵਸਥਾ ਕਿਤੇ ਦਿੱਤੀ ਨਹੀਂ। ਦੂਸਰਾ, ਇਹ ਹਰ ਬਾਣੀ ਹੈ ਤੁਹਾਡੇ ਕੋਲ, ਥੋੜਾ ਟਾਈਮ ਲੱਗੂਗਾ ਤੁਹਾਡਾ, 1 ਘੰਟਾ ਜਾਂ 2 ਘੰਟੇ ਲੱਗ ਸਕਦੇ ਆ। ਇਹਦੇ ਵਿੱਚੋਂ ਤੁਹਾਡੇ ਵਿੱਚੋਂ ਉੱਠ ਕੇ ਕੋਈ ਵੀ ਗੁਰਸਿੱਖ ਆ ਕੇ ਜੇ ਇਸ ਗ੍ਰੰਥ ਤੋਂ ਲੈਣਾ ਇਸ ਤੋਂ, ਜਾਂ ਤੁਹਾਡੇ ਕੋਲ ਕੋਈ ਹੋਰ ਆਪਣੇ ਕੋਲ ਬਾਣੀ ਆ, ਤੁਹਾਡੇ ਮੋਬਾਈਲ ਦੇ ਵਿੱਚ ਨੋਟ ਆ, ਜੇ ਤੁਸੀਂ ਉਹ ਲਿਆਉਣੀ ਆ ਤੁਸੀਂ ਉਹ ਲਿਆ ਸਕਦੇ ਹੋ। ਉਹਨੂੰ ਲੈ ਕੇ ਉਹਦੇ ਬਾਰੇ ਥੋੜੀ ਵਿਚਾਰ ਜਿਹੜੀ ਆ ਉਹ ਕੀਤੀ ਜਾਵੇ। ਹਰ ਬਾਣੀ ਦੇ ਵਿੱਚ ਸਰਗੁਣ ਸਰੂਪਾਂ ਦਾ ਮਹਾਰਾਜ ਸ਼ੇਰ ਸਿੰਘ, ਮਹਾਰਾਜ ਪੂਰਨ ਸਿੰਘ ਦਾ ਵੀ ਵੇਰਵਾ ਆਉਂਦਾ, ਸਰੀਰਾਂ ਦੇ ਅੰਦਰ ਵੀ ਵੇਰਵਾ ਆਉਂਦਾ। ਸਾਰਾ ਹੀ ਪਰਮੇਸ਼ਰ ਨੇ ਹਰ ਗੱਲ ਜਿਹੜੀ ਆ ਉਹ ਕਲੀਅਰ ਕੀਤੀ ਹੋਈ ਹੈ। ਔਰ ਦੇਖੋ, ਜਦ ਪਰਮੇਸ਼ਰ ਨੇ ਸਾਰਾ ਸਪਸ਼ਟੀਕਰਨ ਦਿੱਤਾ, ਸਾਰੀ ਗੱਲ ਕਲੀਅਰ ਕੀਤੀ ਆ, ਜੇ ਆਪਾਂ ਉਸ ਗੱਲ ਨੂੰ ਨਾ ਸਮਝੀਏ ਤਾਂ ਫਿਰ ਕਸੂਰਵਾਰ ਅਸੀਂ ਆ, ਕੋਈ ਹੋਰ ਨਹੀਂ। ਪਹਿਲੇ ਗ੍ਰੰਥ ਤੋਂ ਲੈ ਲਓ, 24 ਤੱਕ ਚੱਲ ਲਓ। ਹਰ ਗ੍ਰੰਥ ਦੇ ਵਿੱਚ ਪਰਮੇਸ਼ਰ ਦੇ ਸਾਖਿਆਤ ਤੇ ਸਨਮੁਖ ਹੋਣ ਦੀ ਵੇਰਵਾ ਕੀਤਾ ਗਿਆ। ਪਹਿਲੇ ਗ੍ਰੰਥਾਂ 'ਚ ਵੇਰਵਾ ਆਉਂਦਾ ਕਿ ਮਹਾਰਾਜ ਸ਼ੇਰ ਸਿੰਘ ਆਪ ਪਾਰ ਬ੍ਰਹਮ ਹੈ, ਮਹਾਰਾਜ ਸ਼ੇਰ ਸਿੰਘ ਆਪ ਪਰਮੇਸ਼ਰ ਹੈ, ਮਹਾਰਾਜ ਸ਼ੇਰ ਸਿੰਘ ਆਪ ਪਰਮਾਤਮਾ ਅਬਿਨਾਸ਼ੀ ਹੈ। ਲੇਕਿਨ ਨਾਲ ਹੀ ਆਉਂਦਾ ਕਿ ਮਹਾਰਾਜ ਸ਼ੇਰ ਸਿੰਘ ਸਨਮੁਖ ਸਾਖਿਆਤ ਸਾਹਮਣੇ ਨਜ਼ਰ ਆਉਂਦਾ।
ਤੁਸੀਂ ਆ, ਅਸੀਂ ਆ, ਬਾਹਰ ਦੇ ਬੰਦੇ ਆ, ਰੰਧਾਵਾ ਧਿਆਨ ਨਾਲ ਕਰਨਾ। ਜਦ ਤੁਸੀਂ ਬਾਣੀ ਨੂੰ ਲੈ ਕੇ ਪੜ੍ਹ ਕੇ ਕਿਸੇ ਬਾਹਰ ਦੇ ਬੰਦੇ ਨੂੰ ਸੁਣਾਓਗੇ, ਕਿਸੇ ਵੀ ਵਿਅਕਤੀ ਨੂੰ ਜਾਂ ਵਿਦਵਾਨ ਨੂੰ ਪੜ੍ਹ ਕੇ ਚਾਰ ਲਾਈਨਾਂ ਦੱਸੋਗੇ, ਜੇ ਕਿਤੇ ਉੱਥੇ ਤੁਸੀਂ ਪੜ੍ਹ ਲੋਗੇ ਕਿ ਅਕਾਲ ਪੁਰਖ ਵੇਖਿਆ ਤੇ ਅਕਾਲ ਪੁਰਖ ਸਨਮੁਖ ਸਾਖਿਆਤ ਆ, ਤੁਸੀਂ ਮੁੜ ਕੇ ਕਿੱਦਾਂ ਦਾ ਵੇਰਵਾ ਦੋਗੇ, ਕਿਹੋ ਜਿਹਾ ਵੇਖਿਆ? ਹੁਣ ਜਿਹੋ ਜਿਹਾ ਸੀ, ਜਿਹੜਾ ਦੇਖਿਆ ਸੀਗਾ, ਉਹਦੇ ਵਿੱਚ ਤੁਸੀਂ ਕਈ ਦਵਾਈਆਂ ਤੇ ਕਈ ਟੀਕੇ ਇੰਜੈਕਸ਼ਨ ਲਾਉਣੇ ਆ। ਉਹ ਏਦਾਂ ਸੀ।